ਪੰਜਾਬ ਦੇ ਵਿੱਚ ਇੱਕ ਜਿਹੜਾ ਮਸਲਾ ਹੈ, ਬੜਾ ਚਿੰਤਾ ਤੇ ਨਿਰਾਸ਼ਾਜਨਕ ਵੀ ਸਾਹਮਣੇ ਆਇਆ ਹੈ। ਹੁਣ ਪੰਜਾਬ ਦੇ ਵਿੱਚ ਜਿਹੜੀ ਕੁੜੀਆਂ ਦੀ ਜਿਹੜੀ ਡਿਮਾਂਡ ਵਧੀ ਹੈ, ਉਹ ਕੁੜੀਆਂ ਕੌਣ ਨੇ? ਵੀ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਜਾਂ ਤੇ ਨਾਲ ਹੀ ਉਹਨਾਂ ਨੇ ielts ਕੀਤੀ ਹੋਵੇ। ਇਹ ਹੋ ਕੀ ਰਿਹਾ? ਇਹ ਜਿਹੜੀ ਡਿਮਾਂਡ ਹੈ, ਇਹ ਵਧੀ ਕਿਉਂ ਹੈ? ਇਹਦੇ ਜਿਹੜੇ ਕਾਰਨ ਨੇ, ਉਹ ਅਸਲ ਕਾਰਨ ਕੀ ਹੈਗੇ ਨੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕੈਨੇਡਾ ਦੇ ਜਿਹੜੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਸਰਕਾਰ ਨੇ ਨਿਯਮ ਬਦਲਤੇ ਕਿ ਹੁਣ ਜਿਹੜੀ ਸਪਾਊਸ ਵੀਜ਼ਾ ਵਾ, ਉਹ ਘੱਟੋ ਘੱਟ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ। ਪਹਿਲਾਂ ਸੀ 12 ਪਾਸ ਹੋਣੇ ਚਾਹੀਦੇ ਤੇ ਜਿੰਨੇ ਵੀ 6 ਬੈਂਡ, 5.5 ਬੈਂਡ ਜਿੰਨੇ ਚਾਹੀਦੇ, ਉਹ ਚੱਲ ਜਾਂਦਾ ਹੈ। ਪਰ ਇਹ ਜਿਹੜਾ ਵਿਆਹ ਨੇ, ਇਹ ਸਮਝੌਤੇ ਵਾਲੇ ਵਿਆਹ ਨੇ, ਸੌਦੇ ਵਾਲੇ ਵਿਆਹ ਨੇ, ਮੁੱਲ ਦੇ ਵਿਆਹ ਨੇ, ਇਹ ਉਹ ਵਿਆਹ ਹੋ ਰਹੇ ਨੇ। ਹੁਣ ਸਿਆਪਾ ਇਸ ਗੱਲ ਦਾ ਹੈਗਾ ਕਿ ਜਿਹੜੇ ਨਲਾਇਕ ਮੁੰਡੇ ਨੇ, ਜਿਹੜੇ ਪਲੱਸ 2 ਕਰਨ ਤੋਂ ਬਾਅਦ ਵੀ ਮਨਦੀਪ 5 ਬੈਂਡ, 5.5 ਬੈਂਡ ਨਹੀਂ ਲੈ ਸਕਦੇ, ਉਹ ਮਾਪੇ ਦੇਖੋ ਕਿਵੇਂ ਆਪਣੀਆਂ ਜੜ੍ਹਾਂ, ਆਪਣੀਆਂ ਹੀ ਕੀ ਕਹਿੰਦੇ ਨੇ, ਪੁੱਟ ਰਹੇ ਨੇ, ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਨੇ ਵੀ ਭਈ ਤੁਹਾਡੇ ਨਲਾਇਕ ਬੱਚਿਆਂ ਵਾਸਤੇ ਤੁਸੀਂ ਕੁੜੀਆਂ ਪੜ੍ਹੀਆਂ ਲਿਖੀਆਂ ਲੱਭ ਰਹੇ ਹੋ। ਉੱਥੇ ਕੁੜੀਆਂ ਕੈਨੇਡਾ ਚਲੇ ਜਾਂਦੀਆਂ ਸੀ, ਰੰਗ ਬਦਲ ਜਾਂਦੇ, ਢੰਗ ਬਦਲ ਜਾਂਦੇ ਸੀ, ਸ਼ੌਂਕ ਬਦਲ ਜਾਂਦੇ ਸੀ, ਸਭ ਕੁਝ ਬਦਲ ਜਾਂਦਾ ਕਿਉਂਕਿ ਦੁਨੀਆ ਬਦਲ ਜਾਂਦੀ ਹੈਗੀ। ਉਹ ਫਿਰ ਬੁਲਾਉਂਦੀਆਂ ਨਹੀਂ ਸੀ ਉੱਥੇ। ਇੱਥੇ ਮੁੰਡਿਆਂ, ਨਲਾਇਕ ਮੁੰਡਿਆਂ ਦੇ ਮਾਪੇ 25 25, 30 30 ਤਾਂ 35 35 ਲੱਖ ਰੁਪਈਆ ਲਾ ਕੇ ਭੇਜਦੇ। ਹੁਣ ਕੈਨੇਡਾ ਗੌਰਮੈਂਟ ਨੇ, ਕੈਨੇਡੀਅਨ ਸਰਕਾਰ ਨੇ ਕਹਿ ਦਿੱਤਾ ਕਿ 12 ਪਾਸ ਨਹੀਂ ਚਾਹੀਦਾ ਸਪਾਊਜ਼ ਵੇ, ਘੱਟੋ ਘੱਟ ਗ੍ਰੈਜੂਏਸ਼ਨ ਚਾਹੀਦੇ ਨੇ। ਹੁਣ ਜਿਹੜੇ ਪੰਜਾਬ ਦੇ ਵਿੱਚ ਇਹ ਸੌਦੇ ਵਾਲੇ ਵਿਆਹ ਕਰਾਉਂਦੇ ਨੇ ਜਾਂ ਮੁੱਲ ਦੇ ਵਿਆਹ ਕਰਾਉਂਦੇ ਨੇ, ਉਹ ਜਿਹੜੇ ਇਮੀਗ੍ਰੇਸ਼ਨ ਵਾਲੇ ਵਿਚੋਲੇ ਨੇ, ਉਹ ਕਹਿੰਦੇ ਕਿ ਇੱਥੇ ਰੋਜ਼ ਹੀ ਪਲੱਸ 2 ਪਾਸ ਕੁੜੀਆਂ ਦੇ ਮਾਂ ਪਿਓ ਵੀ ਆਉਂਦੇ ਨੇ ਵੀ ਸਾਡੀ ਕੁੜੀ ਨੇ ਕੀਤਾ ਕੋਈ, ਸਾਨੂੰ ਮੁੰਡਾ ਲੱਭ ਦਿਓ, ਸਾਨੂੰ ਰਿਸ਼ਤਾ ਲੱਭ ਦਿਓ। ਪੰਜਾਬੀਆਂ ਨੇ ਤੇ ਸ਼ਰਮ ਹੀ ਲਾਹ ਕੇ ਵੇਚ ਦਿੱਤੀ ਹੈਗੀ ਯਾਰ, ਆਪਣੀਆਂ ਕੁੜੀਆਂ ਮੁੱਲ ਵੇਚ ਰਹੇ ਹੋ। ਪਹਿਲਾਂ ਮਾਪੇ ਕਹਿੰਦੇ ਹੁੰਦੇ ਕਿ ਸਾਡੇ ਕੋਲ ਦਾਜ ਮੰਗਦੇ ਨੇ, ਹੁਣ ਤੇ ਮੁੰਡਿਆਂ ਵਾਲਿਆਂ ਕੋਲ 35 35 ਲੱਖ ਰੁਪਈਆ ਲਵਾ ਰਹੇ ਨੇ।
ਦਾਜ ਉਲਟਾ ਹੁਣ ਮੁੰਡੇ ਵਾਲੇ ਦੇਣ ਲੱਗ ਗਏ ਨੇ।
ਮੁੰਡੇ ਵਾਲੇ। ਪਹਿਲਾਂ ਕੁੜੀਆਂ ਆਤਮ ਹੱਤਿਆ ਕਰਦੀਆਂ ਸੀ, ਕੁੜੀਆਂ ਸੜਦੀਆਂ ਸੀ ਦਾਜ ਪੱਖੋਂ, ਦਾਜ ਬਿਨਾਂ। ਹੁਣ ਮੁੰਡੇ ਸੁਸਾਈਡ ਕਰ ਰਹੇ ਨੇ। ਫਿੱਟੇ ਮੂੰਹ ਕਰੋ ਇਹੋ ਜਿਹੇ ਪੰਜਾਬੀਆਂ ਦਾ, ਤੁਹਾਡੀ ਪੰਜਾਬੀਆਂ ਦੀ ਅਣਖ ਹੀ ਖਤਮ ਹੋ ਗਈ ਹੈ। ਸਿਰ ਤੋਂ ਸਿਰ ਅਸੀਂ ਆਪਣੀਆਂ, ਪਹਿਲਾਂ ਦੇਖੋ ਅਸੀਂ ਕੀ ਕਰਦੇ ਸੀ, ਆਪਣੀਆਂ ਕੁੜੀਆਂ ਦਵਾਜੂਆਂ ਨਾਲ ਵਿਆਹੁੰਦੇ, ਵਿਦੇਸ਼ੀ ਲਾੜੇ, ਵੀ ਉੱਥੇ ਮਾਮੇ ਦੇ ਪਹਿਲਾਂ ਹੀ ਤਿੰਨ ਤਿੰਨ ਵਿਆਹ ਹੁੰਦੇ, ਇੱਥੇ ਉਹ ਕੁੜੀ ਦੇ ਨਾਲ ਮਹੀਨਾ ਰਹਿ ਕੇ ਕੁੜੀ ਨੂੰ ਲੁੱਟ ਪੁੱਟ ਕੇ ਤੇ ਫਿਰ ਬੁਲਾਉਂਦਾ ਨਹੀਂ। ਉਹ ਫਿਰ ਬਲਵੰਤ ਸਿੰਘ ਰਾਮੂਵਾਲੀਆ ਦੀ ਸਿਆਸਤ ਚੱਲਦੀ ਰਹੀ ਹੈਗੀ, ਉਹ ਇਹਨਾਂ ਧੀਆਂ ਦੇ ਬਾਪੂ ਬਣ ਗਏ ਹੈਗੇ, ਕਈ ਉਹਨਾਂ ਦਾ ਹੀ ਮੁੱਦਾ ਚੱਲਦਾ ਰਿਹਾ ਹੈਗਾ। ਫਿਰ ਇੱਕ ਆ ਗਿਆ ਵਿਦੇਸ਼ੀ ਲਾੜੀਆਂ, ਫਿਰ ਉਹ ਜਿਹੜੇ ਮੁੰਡੇ ਉੱਧਰੋਂ ਕੁੜੀਆਂ ਨੇ ਬੁਲਾਉਣੇ ਸ਼ੁਰੂ ਕਰਤੇ, ਮੁੰਡਿਆਂ ਦੇ ਪਿਓ ਇੱਧਰ 25 25 ਲੱਖ ਰੁਪਈਆ ਲਾ ਕੇ ਤੇ ਮੁੰਡੇ ਭੇਜਦੇ ਵਿਦੇਸ਼ੀ ਲਾੜ, ਉਹ ਇੱਕ ਜਗ੍ਹਾ ਨਹੀਂ 20 20 ਜਗ੍ਹਾ ਵਿਆਹ ਕਰਾ ਕੇ ਰਫੂ ਚੱਕਰ ਹੋ ਜਾਂਦੀਆਂ। ਹੁਣ ਕੀ ਕੀਤਾ ਅਸੀਂ, ਆਈਲੈਟਸ ਪਾਸ ਕੁੜੀਆਂ ਲੱਭਣੀਆਂ ਸ਼ੁਰੂ ਕਰ ਦਿੰਦੀਆਂ। ਅਖਬਾਰਾਂ ਭਰੀਆਂ ਹੁੰਦੀਆਂ ਕਿ ਆਈਲੈਟਸ ਪਾਸ ਕੁੜੀ ਚਾਹੀਦੀ ਆ, ਕੋਈ ਧਰਮ ਨਹੀਂ, ਕੋਈ ਜਾਤ ਨਹੀਂ। ਨਹੀਂ ਤਾਂ ਪਹਿਲਾਂ ਕਹਿੰਦੇ ਕਿ ਅਸੀਂ ਜੱਟ ਹੁੰਦੇ ਆ ਜੀ, ਜਾਤ ਮੁੱਕ ਜਾਂਦੀ ਹੈ, ਕਿਉਂਕਿ ਨਲਾਇਕ ਜੰਮ ਲਏ ਜਿਨ੍ਹਾਂ ਨੂੰ ਪਲੱਸ 2 5.5 ਬੈਂਡ ਵੀ ਨਹੀਂ ਆਉਂਦੇ ਹੈਗੇ, ਉਹ ਜਾ ਕੇ ਕੁੜੀਆਂ ਮੁੱਕਰ ਜਾਂਦੀਆਂ।
ਫਿਰ ਜਾਤ ਮੁੱਕ ਜਾਂਦੀ ਹੈ।
ਇਹ ਜਿਹੜੇ NRI ਥਾਣੇ ਬਣੇ, 300 ਤੋਂ ਵੱਧ ਸ਼ਿਕਾਇਤਾਂ ਆ ਚੁੱਕੀਆਂ ਤੇ ਬਹੁਤ ਸਾਰੀਆਂ ਪਿੱਛੇ ਜੇ ਸ਼ਿਕਾਇਤ ਇੱਕ ਮੁੰਡੇ ਨੇ ਸੁਸਾਇਟੀ ਬਿੰਦ ਸਿੰਘ ਨੂੰ ਲੈ ਕੇ ਬੜਾ ਕੁਝ ਉੱਠਿਆ, ਜਿਹਨੇ ਬਿੰਦ ਸਿੰਘ ਜਾਂ ਫਤਿਹ ਸਿੰਘ ਜਿਹੜੇ ਮੁੰਡੇ ਨੇ ਆਤਮ ਹੱਤਿਆ ਕਰ ਲਈ ਸੀ, ਹਨਾ ਉਹ ਨਾ ਉਹ ਹਾਂ, ਫਿਰ ਅਸੀਂ
ਹਾਂਜੀ, ਪਤਾ। ਕੁੜੀ ਦਾ ਨਾਮ ਬੇਅੰਤ ਕਪੂਰ ਸੀ।
ਉਹ ਕੁੜੀ ਤੇ ਕਸੂਰ ਕੱਢਤਾ, ਜੋ ਪੰਜਾਬ ਉਸ ਕੁੜੀ ਨੂੰ ਬਦਨਾਮ ਕਰਨ ਲੱਗਾ ਵੀ ਉਹ ਕੁੜੀ ਨੇ ਕਿਹਾ ਸੀ ਮੇਰੇ ਨਾਲ ਵਿਆਹ ਕਰਾ, ਤੁਸੀਂ ਆਪ ਹੀ ਕਹਿੰਦੇ ਨਖੱਟੂ ਦੂ। ਮਤਲਬ ਇਹ ਸਾਰਾ ਪੰਜਾਬ ਦੇ ਵਿੱਚ ਮਾਹੌਲ। ਤੇ ਹੁਣ ਆਹ ਜਿਹੜਾ ਚੱਕਰ ਹੈ ਕਿ ਕੈਨੇਡਾ ਗੌਰਮੈਂਟ ਰੂਲ ਬਦਲ ਕਰਤੇ ਹੈਗੇ ਵੀ ਹੁਣ ਘੱਟੋ ਘੱਟ ਗ੍ਰੈਜੂਏਸ਼ਨ ਚਾਹੀਦੀ। ਹੁਣ ਇਸੇ ਕਰਕੇ ਇਸ ਵਾਰ ਸਰਕਾਰੀ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਹੋਣ ਲੱਗ ਪਈਆਂ ਵੀ ਹੁਣ 12 ਪਾਸ ਕੁੜੀਆਂ ਦੇ ਮਾਪੇ ਵੀ ਤਰਸ ਰਹੇ ਨੇ ਵੀ ਅਸੀਂ ਤੇ ਜੀ ਕੋਰਸ ਕਰਵਾਇਆ ਸੀ, ਆਈਲੈਟਸ ਕਹਿ ਲਓ ਜਾਂ ਆਇਲਸ ਕਹਿ ਲਓ ਜਾਂ IELTS ਕਹਿ ਲਓ, ਅਸੀਂ ਤੇ ਕੋਰਸ ਕਰਵਾਇਆ ਸੀ। ਮਤਲਬ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਡਿਗਰੀ ਦੱਸਾਂ ਕਿਹੜੀ ਅੱਜ ਕੱਲ੍ਹ? ਆਈਲੈਟਸ ਪਾਸ ਮੁੰਡਾ ਤੇ ਆਈਲੈਟਸ ਪਾਸ ਕੁੜੀ ਹੋਵੇ, ਇਸ ਤੋਂ ਵੱਡੀ ਪੰਜਾਬ 'ਚ ਡਿਗਰੀ ਨਹੀਂ ਹੈਗੀ।
ਤੇ UPSC?
ਨਹੀਂ, ਉਹ ਤੇ ਛੋਟੀਆਂ ਡਿਗਰੀਆਂ ਨੇ, ਉਹ ਨਹੀਂ ਮੈਟਰ ਕਰਦੀਆਂ।
ਅੱਛਾ ਜੀ।
ਪੰਜਾਬ ਦੇ ਕੁੜੀਆਂ ਮੁੰਡਿਆਂ ਵਾਸਤੇ ਇੰਜੀਨੀਅਰ, ਡਾਕਟਰ, ਚਾਹੇ ਉਹ MBBS, ਚਾਹੇ BDS ਆ, ਚਾਹੇ ਤੁਸੀਂ ਸਿਵਲ ਸਰਵਿਸ ਦੀ ਤਿਆਰੀ ਕਰਨੀ, ਉਹ ਡਿਗਰੀਆਂ ਤੇ ਇਹਨਾਂ ਵਾਸਤੇ ਨਹੀਂ ਹੈ, ਬਣੀਆਂ ਨਹੀਂ ਹੈਗੀਆਂ ਨਾ। ਕਹਿੰਦੇ ਸਾਡੇ ਵਾਸਤੇ ਆਈਲੈਟਸ ਡਿਗਰੀ ਆ। ਹੁਣ ਉਹਨਾਂ ਰੂਲ ਚੇਂਜ ਕਰਤੇ, ਹੁਣ ਸਾਰਾ ਪੰਜਾਬ ਹੁਣ ਐਡਮਿਸ਼ਨਾਂ ਲੈ ਰਿਹਾ। ਔਰ ਕੈਨੇਡਾ ਦੇ ਤੇ ਉਹੀ ਵਾਜੇ ਵੱਜ ਗਏ ਹੈਗੇ ਨੇ, ਜਿੰਨੀ ਕਿ ਉਹਨਾਂ ਨੂੰ ਲੇਬਰ ਚਾਹੀਦਾ, ਪੰਜਾਬੀ ਲੇਬਰ ਚਾਹੀਦੀ, ਕਿਉਂਕਿ ਮਿਹਨਤੀ ਹੈਗੇ ਨਾ, ਵੀ ਇੱਕ ਵੇਲੇ ਤੇ 12-12 ਘੰਟੇ ਵੀ ਟਰੱਕ ਚਲਾ ਲੈਂਦੇ ਨੇ ਜਾਂ 12-12 ਘੰਟੇ ਵੀ ਕੰਮ ਕਰ ਲੈਂਦੇ ਨੇ। ਉਹਨਾਂ ਨੂੰ ਜਿੰਨੀ ਲੇਬਰ ਚਾਹੀਦੀ, ਜਿੰਨੇ ਪੰਜਾਬੀ ਉਹਨਾਂ ਨੂੰ ਮਜ਼ਦੂਰ ਚਾਹੀਦੇ ਸੀ, ਕੈਨੇਡਾ ਨੇ ਆਪਣਾ ਕੋਟਾ ਪੂਰਾ ਕਰ ਲਿਆ। ਉਹ ਕਹਿੰਦੇ ਹੁਣ ਪੜ੍ਹੇ ਲਿਖੇ ਲੈ ਲਓ। ਹੁਣ ਸਪਾਊਸ ਵੀਜ਼ਾ ਉਹਨਾਂ ਨੇ ਕੁੜੀਆਂ ਵੀ ਮਸਟ ਵੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਯਾਰ ਕਾਹਦੇ ਅਸੀਂ ਪੰਜਾਬੀ ਪੁਣੇ ਹੈਗੇ ਨੇ? ਅਸੀਂ ਪਹਿਲਾਂ ਆਪਣੀਆਂ ਦੁਹਾਜੂਆਂ ਨਾਲ ਕੁੜੀਆਂ ਵਿਆਹੀਆਂ, ਫਿਰ ਅਸੀਂ ਕੁੜੀਆਂ ਦੇ ਨਾਲ ਮੁੰਡਿਆਂ ਨੇ ਭਰਾ ਪਿਓ ਨਕਲੀ ਵਿਆਹ ਕਰਕੇ ਜਾਂਦੇ ਰਹੇ ਹੈਗੇ ਨੇ। ਫਿਰ ਅਸੀਂ ਮੁੱਲ ਦੀਆਂ ਤੀਵੀਆਂ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਆਪਣੀਆਂ ਹੀ ਕੁੜੀਆਂ ਦੇ ਸੌਦੇ ਕਰ ਰਹੇ ਹੈਗੇ ਨੇ ਵੀ ਜੇ ਭੇਜਣਾ ਹੈਗਾ ਤੇ ਆਪ ਭੇਜੋ ਨਾ, ਮੁੰਡਿਆਂ ਨੂੰ ਠੱਗ ਕਿਉਂ ਭੇਜ ਰਹੇ? ਹੁਣ ਇੱਕ ਹੋਰ ਬੜੀ ਐਗਜ਼ਾਮਪਲ ਆ ਕਿ ਮੁੰਡੇ ਅੱਜ ਕੱਲ੍ਹ ਨਸ਼ੇ ਬਹੁਤ ਕਰਦੇ ਨਾ, ਕਹਿਣਗੇ ਜੀ ਇਹਦਾ ਵਿਆਹ ਕਰ ਦਿਓ ਆਪੇ ਸੁਧਰ ਜੂਗਾ। ਉਹ ਯਾਰ ਕਮਾਲ ਹੋ ਗਈ ਆ, ਤੁਸੀਂ ਘਰ ਦੇ ਵਿੱਚ 6 ਜੀ ਆ, ਇੱਕ ਨਸ਼ੇੜੀ ਨੂੰ ਤੁਸੀਂ ਸਮਝਾ ਸਕੇ ਤੇ ਜਿਹੜੀ ਬਗਾਨੇ ਘਰੋਂ ਧੀ ਲਿਆਉਣੀ ਆ ਉਹ ਕਿਵੇਂ ਸਮਝਾ ਲੂਗੀ ਆ ਕੇ? ਵੀ ਮਤਲਬ ਫਿਲਮ ਦੀ ਕਹਾਣੀ ਹੈਗੀ ਆ ਵੀ ਮੁੰਡਾ ਸ਼ਰਾਬ ਪੀਂਦਾ ਜਾਂ ਚਿੱਟਾ ਪੀਂਦਾ ਸੀ ਤੇ ਕੁੜੀ ਨੇ ਪਿਆਰ ਦੇ ਵਿੱਚ ਮੁੰਡੇ ਨੂੰ ਸਮਝਾ ਲਿਆ ਤੇ ਉਹਨੇ ਨਸ਼ਾ ਛੱਡਤਾ। ਇਹ ਤਾਂ ਪੰਜਾਬੀ ਹਿੰਦੀ ਫਿਲਮਾਂ 'ਚ ਹੋ ਸਕਦਾ।
ਹਕੀਕਤ ਦੇ ਵਿੱਚ ਨਹੀਂ ਹੁੰਦਾ, ਕਲਪਨਾ ਦੇ ਵਿੱਚ ਜੋ ਮਰਜ਼ੀ ਸੋਚ ਲਓ ਕਿ ਮੈਂ ਇੱਕ ਹੋਰ ਤਾਜ ਮਹਿਲ ਬਣਾ ਲੈਂਦਾ ਮੁਮਤਾਜ਼ ਦੀ ਯਾਦ ਦੇ ਵਿੱਚ। ਵੀ ਜਿਹੜਾ ਸਾਰਾ ਟੱਬਰ ਤੁਸੀਂ ਆਪਣੇ ਨਸ਼ੇੜੀ ਮੁੰਡੇ ਨੂੰ ਨਹੀਂ ਸਮਝਾ ਸਕੇ, ਉਹ ਬੇਗਾਨੀ ਧੀ ਨੂੰ ਲਿਆ ਕੇ ਤੁਸੀਂ ਉਹ ਕਿਵੇਂ ਸਮਝਾ ਲੋਗੇ? ਤੇ ਫਿਰ ਦੋ ਘਰ ਉੱਜੜਦੇ ਹੈਗੇ ਨੇ। ਇੱਕ ਮੁੰਡੇ ਵਾਲਾ ਤਾਂ ਪਹਿਲਾਂ ਹੀ ਘਰ ਉਜੜਿਆ ਹੁੰਦਾ, ਦੂਜਾ ਕੁੜੀ ਦੇ ਮਾਂ ਪਿਓ ਦਾ ਉਜੜ ਗਿਆ, ਕਿਉਂਕਿ ਉਹਨੇ ਵੀ ਆਪਣੀ ਧੀ ਦੇ ਵਿਆਹ ਤੇ ਲੱਖਾਂ ਰੁਪਈਏ ਲਾ ਦਿੱਤੇ ਹੋਣਗੇ। ਮੁੰਡੇ ਦੀ ਜ਼ਿੰਦਗੀ ਵੱਖਰੀ ਬਰਬਾਦ, ਕੁੜੀ ਦੀ ਜ਼ਿੰਦਗੀ ਵੱਖਰੀ ਬਰਬਾਦ, ਕੁੜੀ ਦੇ ਮਾਂ ਪਿਓ ਦੀ ਵੱਖਰੀ ਜ਼ਿੰਦਗੀ ਬਰਬਾਦ। ਤੇ ਹੁਣ ਅਸੀਂ ਆਪਣੀਆਂ ਧੀਆਂ 30 30 35 35 ਲੱਖ ਦੇ ਵਿੱਚ ielts ਦੇ ਨਾਮ ਤੇ ਮੁੱਲ ਵੇਚ ਰਹੇ ਹੈਗੇ ਨੇ। ਜਾਂ ਅਸੀਂ ਪਹਿਲਾਂ ਕੁੜੀਆਂ ਜਵਾਈ ਲੱਭਦੇ ਸੀ ਬਾਹਰਲੇ, ਹੁਣ ਇਹ ਧੀਆਂ ਲੱਭੀਆਂ। ਮੈਨੂੰ ਸਮਝ ਨਹੀਂ ਲੱਗ ਰਹੀ ਹੈਗੀ ਕਿ ਪੰਜਾਬ ਦਾ ਕਲਚਰ ਕਿੱਧਰ ਜਾ ਰਿਹਾ ਹੈਗਾ।